ਹਾਂਜੀ ਬਾਬਿਓ, ਕਿੱਦਾਂ ਹਾਲ ਚਾਲ ਜੀ ਸਾਰਿਆਂ ਦਾ? ਤੇ ਬਾਬਿਓ, ਇੱਕ ਹਨਾ ਯਾਰ ਭਰਤਗੜ੍ਹ ਦੇ ਵੀ ਆਪਣੀ ਗੱਡੀ ਸੀਗੀ ਯਾਰ ਵੀ ਇਹ ਰੋਪੜ ਕੋਲੇ ਦੀ, ਉਹ ਬੰਦੇ ਦੀ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਆ ਦੀਵਾਲੀ ਤੋਂ 2 ਕੁ ਦਿਨ ਪਹਿਲਾਂ। ਤੇ ਉਸ ਟਾਈਮ ਵੀ ਆਪਣੇ ਮੈਂ ਵੀ ਉੱਥੇ ਹੀ ਸੀਗਾ। ਤੇ ਦੂਜੇ ਦਿਨ ਮੈਂ ਬੰਦੇ ਨੂੰ ਮਿਲਣ ਗਿਆ ਤੇ ਚਲੋ ਹਨਾ ਬੰਦਾ ਮੈਨੂੰ ਦੱਸਦਾ ਆ, ਕਹਿੰਦਾ ਯਾਰ ਵੀ ਆਪਣੇ ਪਹਿਲਾਂ ਤਾਂ ਗੱਡੀ ਦਾ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਆ ਰਾਤ ਨੂੰ ਕਹਿੰਦਾ ਵੀ ਇਹ ਚਿੱਟੇ ਵਾਲੇ ਆਏ ਆ ਤਾਂ ਵੀ ਆਪਣੇ ਕਹਿੰਦਾ ਮੇਰੇ ਤੋਂ ਹਨਾ ਵੀ ਇਹ ਚਾਕੂ ਕੱਢਿਆ ਤਾਂ ਵੀ ਇਹ ਫੋਨ ਖੋਹ ਕੇ ਲੈ ਗਏ ਕਹਿੰਦਾ ਮੇਰੇ ਕੋਲੋਂ। ਤੇ ਮੈਂ ਬੰਦੇ ਨੂੰ ਬੋਲਿਆ, ਮੈਂ ਕਿਹਾ ਤੂੰ ਯਾਰ ਬੋਲ ਦੇ ਹਨਾ ਵੀ ਆਪਣਾ ਵੀ ਆਪਾਂ ਵੀਡੀਓ ਬਣਾ ਲੈਂਦੇ ਅਸੀਂ। ਉਹ ਬੰਦਾ ਚਲੋ ਥੋੜ੍ਹਾ ਜਿਹਾ ਵੀ ਆਪਣਾ ਡਰ ਜਾਂਦਾ ਆ ਯਾਰ, ਕੋਈ ਵੀ ਬੰਦਾ ਯਾਰ ਡਰ ਜਾਂਦਾ ਆ ਵੀ ਐਵੇਂ ਕੋਈ ਹੋਰ ਗੱਲਬਾਤ ਹੋਊਗੀ, ਐਵੇਂ ਆਪਾਂ ਕਿਸੇ ਹੋਰ ਚੱਕਰ ਦੇ ਵਿੱਚ ਹਨਾ। ਤੇ ਬੰਦਾ ਡਰ ਗਿਆ, ਕਹਿੰਦਾ ਯਾਰ ਛੱਡੋ ਪਰੇ, ਕਹਿੰਦਾ ਜਿਹੜਾ ਨੁਕਸਾਨ ਹੋਣਾ ਸੀ ਹੋ ਗਿਆ, ਵੀ ਚੱਲ ਕਹਿੰਦਾ ਕੋਈ ਨਹੀਂ। ਉਸ ਤੋਂ ਬਾਅਦ ਆ ਗੱਡੀ ਨੂੰ ਚੱਕ ਕੇ ਵੀ ਆਪਣੇ ਵੀ ਜਿੱਦਾਂ ਵੀ ਇਹ ਥਾਣੇ ਲੈ ਜਾਂਦੇ ਆ ਗੱਡੀ ਨੂੰ, ਹਾਂ ਵੀ ਆਪਣੇ ਉਹ ਦੋਨੇ ਗੱਡੀਆਂ ਥਾਣੇ ਚਲ ਜਾਂਦੀਆਂ ਜਿਹਦਾ ਵੀ ਆਪਣੇ ਗੱਡੀਆਂ ਦਾ ਐਕਸੀਡੈਂਟ ਹੋਇਆ ਸੀਗਾ। ਤੇ ਉਸ ਤੋਂ ਬਾਅਦ ਆ ਵੀ ਆਪਣੇ ਗੱਡੀ ਘੱਟੋ ਘੱਟ ਵੀ ਮਹੀਨਾ ਡੇਢ ਮਹੀਨਾ ਗੱਡੀ ਉੱਥੇ ਹੀ ਵੀ ਇਹ ਖੜ੍ਹੀ ਰਹਿੰਦੀ ਆ, ਜਿੰਨਾ ਚਿਰ ਗੱਡੀ ਦੀ ਵੀ ਆਪਣੇ ਜ਼ਮਾਨਤ ਵਗੈਰਾ ਨਹੀਂ ਹੁੰਦੀ ਨਾ, ਉਹ ਗੱਡੀ ਖੜ੍ਹਦੀ ਆ ਉੱਥੇ। ਤੇ ਮੈਨੂੰ ਬੰਦੇ ਦਾ ਕੱਲ੍ਹ ਫੋਨ ਆਉਂਦਾ ਹੈ ਯਾਰ 4 ਦਸੰਬਰ, ਤੇ ਬੰਦਾ ਕਹਿੰਦਾ ਕਿ ਬਾਈ ਮੇਰੀ ਗੱਡੀ ਇੱਥੋਂ ਵੀ ਆਪਣੇ ਇਹ ਛੁੱਟ ਗਈ ਆ, ਤੇ ਕਹਿੰਦਾ ਹੁਣ ਮੈਂ ਲੈ ਕੇ ਚੱਲਾਂ ਆ ਗੱਡੀ ਵੀ ਆਪਣੇ ਇਹਦਾ ਵੀ ਕੰਮ ਕਰਾਉਣ ਵਾਸਤੇ। ਮੈਂ ਕਿਹਾ ਚੱਲ ਵਧੀਆ ਗੱਲ ਆ ਕਿ ਤੂੰ ਚਲੋ ਵੀ ਆਪਣਾ ਸੁੱਖੀ ਸਾਂਦੀ ਨਾ ਵੀ ਆਪਣੇ ਲੈ ਜਾ ਗੱਡੀ ਦਾ ਕੰਮ ਕਰਾ ਲਾ। ਕਹਿੰਦਾ ਚਲੋ ਉਹਦਾ ਪਾ ਵੀ ਵਧੀਆ ਆ, ਪਰ ਕਹਿੰਦਾ ਮੇਰਾ ਹੋਰ ਨੁਕਸਾਨ ਹੋ ਗਿਆ। ਮੈਂ ਕਿਹਾ ਕੀ ਹੋ ਗਿਆ? ਉਹ ਦੱਸਦਾ ਆ ਵੀ ਕਹਿੰਦਾ 90 ਪੈਸੇ ਟਾਇਰ ਵੀ ਆਪਣੇ ਗੱਡੀ ਦੀ ਇਹ ਆਪਣੇ ਹੈਗੀ ਆ ਸਟੱਪਣੀ, ਕਿਉਂਕਿ ਯਾਰ ਸੀਮੈਂਟ ਤੇ ਗੱਡੀਆਂ ਚੱਲਦੀਆਂ ਆ ਤਾਂ ਟਾਇਰ ਟੱਪਾ ਲਗਭਗ ਨਵਾਂ ਹੀ ਹੁੰਦਾ ਆ। ਵੀ 90 ਪੈਸੇ ਟਾਇਰ ਕਹਿੰਦਾ ਸੀਗਾ ਮੇਰਾ, ਕਹਿੰਦਾ ਵੀ ਉਹ ਲਾਹ ਕੇ ਲੈ ਗਏ। ਤਾਂ ਵੀ ਆਪਣੇ ਥਾਣੇ ਦੇ ਬਾਹਰ ਗੱਡੀ ਖੜ੍ਹੀ ਆ, ਤਾਂ ਵੀ ਕੈਮਰੇ ਲੱਗੇ ਹੁੰਦੇ ਆ, ਇਹ ਆਮ ਗੱਲਾਂ ਆ ਅੱਜ ਕੱਲ੍ਹ ਵੀ ਆਲੇ ਦੁਆਲੇ ਜੇ ਵੀ ਆਪਣੇ ਹੁੰਦਾ ਬਾਜ਼ਾਰ ਵਗੈਰਾ ਆ ਨਾ, ਤਾਂ ਉੱਥੇ ਕੈਮਰੇ ਵਗੈਰਾ ਲੱਗੇ ਹੁੰਦੇ ਆ, ਤਾਂ ਪਰ ਕੋਈ ਸੁਣਵਾਈ ਨਹੀਂ ਹੈਗੀ ਕਹਿੰਦਾ ਮੇਰੀ। ਮੈਨੂੰ ਬੰਦੇ ਨੇ ਟਾਇਰ ਦੀਆਂ ਫੋਟੋਆਂ ਵੀ ਮਤਲਬ ਵੀ ਪਾਈਆਂ। ਮੈਂ ਬੰਦੇ ਨੂੰ ਕਿਹਾ ਵੀ ਮੈਂ ਕਿਹਾ ਤੂੰ ਚੱਲ ਨਾ ਮੈਨੂੰ ਵੀਡੀਓ ਬਣਾ ਕੇ ਆਪਣੀ ਪਾ ਦੇਈਂ। ਵੀ ਚਲੋ ਉਹ ਬੰਦਾ ਵੀ ਲਾ ਲਓ ਯਾਰ ਭਲਾ ਮਾਨਸ ਆ ਤੇ ਡਰਦਾ ਸੀਗਾ ਥੋੜ੍ਹਾ ਬਹੁਤ ਨਾ, ਚੱਲ ਅਗਲੇ ਨੇ ਪਾਈ ਨਹੀਂ ਵੀਡੀਓ। ਤੇ ਹੁਣ ਸਾਡਾ ਫਰਜ਼ ਬਣਦਾ ਹੈ ਕਿ ਚਲੋ ਜਿਹੜਾ ਅਗਲੇ ਦਾ ਨੁਕਸਾਨ ਹੋਇਆ ਵੀ ਆਪਾਂ ਲੋਕਾਂ ਨੂੰ ਦੱਸੀਏ ਵੀ ਭਾਈ ਆਹ ਵੀ ਕੰਮ ਹੋ ਜਾਂਦੇ ਆ। ਬਈ ਜੇ ਮਤਲਬ ਗੱਡੀ ਸੁੰਨਸਾਨ ਇਲਾਕੇ ਦੇ ਵਿੱਚ ਗੱਡੀ ਖੜ੍ਹੀ ਹੋਵੇ ਵੀ ਜਿੱਥੇ ਕੋਈ ਨਾ ਆਉਂਦਾ ਜਾਂਦਾ ਹੋਵੇ, ਉੱਥੇ ਨੁਕਸਾਨ ਹੋ ਜੇ, ਉੱਥੇ ਸਾਨੂੰ ਪਤਾ ਆ ਵੀ ਇਹ ਸਮਝਦਾਰੀ ਆ ਸਾਨੂੰ ਵੀ ਭਾਈ ਇੱਥੇ ਗੱਡੀ ਦਾ ਨੁਕਸਾਨ ਹੋ ਸਕਦਾ ਆ, ਵੀ ਕੋਈ ਵੀ ਬੰਦਾ ਕਰ ਸਕਦਾ ਨੁਕਸਾਨ। ਵੀ ਯਾਰ ਸ਼ਹਿਰ ਦੇ ਵਿੱਚ ਖੜ੍ਹੀ ਗੱਡੀ ਆ, ਥਾਣੇ ਦੇ ਮੂਹਰੇ ਖੜ੍ਹੀ ਗੱਡੀ ਆ, ਉਹਦੇ ਵੀ ਆਪਣੇ ਟਾਇਰ ਖੁੱਲ੍ਹ ਜਵੇ ਯਾਰ ਵੀ ਹਨਾ, ਇਹ ਬਹੁਤ ਮਹਾਰਾਜ ਵੱਡੀ ਗੱਲ ਆ। ਤੇ ਦੂਜੀ ਗੱਲ ਇਹ ਆ ਵੀ ਸਾਡੇ ਪੰਜਾਬ ਦਾ ਬੇੜਾ ਗਰਕ ਆ।
ਆਏ ਦਿਨ ਵਾਰਦਾਤਾਂ ਆ, ਆਏ ਦਿਨ ਵਾਰਦਾਤਾਂ ਆ। ਮੰਨ ਲਓ ਕਿ ਜਿੱਦਣ ਮਰਜ਼ੀ ਤੁਸੀਂ ਵੀ ਆਪਣੇ ਫੋਨ ਦੇਖ ਲਓ ਆਪਣਾ, ਵੀ ਆ ਡੇਲੀ ਲੁੱਟ ਖੋਹ ਦੀ ਵਾਰਦਾਤ ਆ। ਕੋਈ ਕਿਸੇ ਦਾ ਧੌਣ ਵੱਢ ਕੇ ਰਾਹ ਪੈਂਦਾ, ਕੋਈ ਕਿਸੇ ਦੀ ਬਾਂਹ ਲਾਹ ਜਾਂਦਾ, ਕੋਈ ਕਿਸੇ ਦਾ ਕੁਛ ਕਰ ਜਾਂਦਾ, ਛੁਰਾ ਮਾਰ ਜਾਂਦਾ ਆ। ਆਏ ਦਿਨ ਵਾਰਦਾਤਾਂ ਆ। ਤੇ ਜਿਹੜਾ ਆਹ ਕਾਂਡ ਹੋ ਗਿਆ, ਇਹ ਤਾਂ ਸਾਲਾ ਵੀ ਆਪਣੇ ਮੰਨ ਲਾ ਵੀ ਇਹ ਜੱਗੋ ਤੇਰਵੀਂ ਆ ਵੀ ਯਾਰ ਥਾਣੇ ਦੇ ਮੂਹਰੇ ਖੜੀ ਗੱਡੀ ਦਾ ਨੁਕਸਾਨ ਹੋ ਗਿਆ। ਬਾਕੀ ਤੁਸੀਂ ਆਪ ਸਮਝਦਾਰ ਆ ਵੀ ਕਿੱਦਾਂ ਹੋ ਗਿਆ, ਕਾਹਤੇ ਹੋ ਗਿਆ। ਤੇ ਪਰ ਜਿਹੜਾ ਅਗਲੇ ਦਾ ਯਾਰ 20-22 ਹਜ਼ਾਰ ਦਾ ਟਾਇਰ ਵਿੱਚ 5-7 ਹਜ਼ਾਰ ਦਾ ਵੀ ਆਪਣੇ ਵੀ ਇਹ ਜਿੱਦਾਂ ਵੀ ਇਹ ਰਿਮ ਲੱਗਾ ਆ, ਉਹਦਾ 25-30 ਹਜ਼ਾਰ ਦਾ ਨੁਕਸਾਨ ਹੋ ਗਿਆ। ਤਾਂ ਜਿਹੜਾ ਵੀ ਮਹੀਨਾ ਡੇਢ ਮਹੀਨਾ ਗੱਡੀ ਖੜ ਗਈ, ਉਹ ਵੀ ਉਹਨੇ ਬਈ ਇਹ ਝੱਲਣਾ। ਜਿਹੜਾ ਆਹ ਨੁਕਸਾਨ ਹੋ ਗਿਆ, ਉਹ ਵੀ ਉਹਨੇ ਝੱਲਣਾ। ਬਾਕੀ ਚਲੋ ਹਨਾ ਵੀ ਆਪਣੇ ਇੰਸ਼ੋਰੈਂਸਾਂ ਵਗੈਰਾ ਹੁੰਦੀਆਂ ਆ, ਉਹ ਚਲੋ ਹੋ ਜਾਂਦਾ ਆ। ਜਿਹੜਾ ਆਹ ਨੁਕਸਾਨ ਹੋ ਗਿਆ, ਇਹ ਤਾਂ ਵੀ ਜੱਗੋ ਤੇਰਵੀਂ ਆ ਕਿਸੇ ਮਾਤੜ ਸਾਥੀ ਦੇ ਨਾਲ। ਤੇ ਮਤਲਬ ਕਹਿਣ ਦਾ ਵੀ ਇਹ ਆ ਵੀ ਜਿਹੜਾ ਵੀ ਤੁਸੀਂ ਨਾ ਵੀਡੀਓ ਨੂੰ ਮਾੜਾ ਜਿਹਾ ਵੀ ਆਪਣੇ ਕਰ ਦਿਓ, ਵੀ ਇਹ ਸ਼ੇਅਰ ਕਰ ਦਿਓ, ਵੀ ਤਾਂ ਜੋ ਲੋਕਾਂ ਨੂੰ ਥੋੜਾ ਜਿਹਾ ਵੀ ਆਪਣੇ ਪਤਾ ਲੱਗ ਸਕੇ ਵੀ ਐਦਾਂ ਵੀ ਹੋ ਜਾਂਦੀ ਆ। ਠੀਕ ਹੈ ਬਾਬਿਓ, ਓਕੇ ਜੀ।